ਪੰਜਾਬ ਤੇ ਹਰਿਆਣਾ high court ਨੇ ਡਰੱਗਸ ਕੇਸ ਨਾਲ ਜੁੜੇ ਇਨਫੋਰਸਮੈਂਟ ਡਾਇਰੈਕਟੋਰੇਟ ਦੇ ਸਰਕਾਰੀ ਵਕੀਲ ਸੁਰੇਸ਼ ਬਤਰਾ ਦੇ ਤਬਾਦਲੇ ਤੇ ਰੋਕ ਲਗਾ ਦਿੱਤੀ ਹੈ। ਅਦਾਲਤ ਨੇ ਕਿਹਾ ਕਿ ਜਦੋਂ ਤੱਕ ਜਾਂਚ ਨਹੀਂ ਹੋ ਜਾਂਦੀ, ਉਸ ਵੇਲੇ ਤੱਕ ਤਬਾਦਲਾ ਨਹੀਂ ਹੋ ਸਕਦਾ। ਇਸ ਮਾਮਲੇ ਦੀ ਅਗਲੀ ਸੁਣਵਾਈ ਤੇਈ ਸਤੰਬਰ ਨੂੰ ਹੋਵੇਗੀ। ਇਸੇ ਤਰ੍ਹਾਂ ਈਡੀ ਅਧਿਕਾਰੀ ਨਿਰੰਜਨ ਸਿੰਘ ਦੇ ਤਬਾਦਲੇ ਤੇ ਵੀ ਰੋਕ ਜਾਰੀ ਹੈ। ਨਿਰੰਜਨ ਸਿੰਘ ਉਹੀ ਅਧਿਕਾਰੀ ਨੇ ਜਿਨ੍ਹਾਂ ਨੇ ਪੰਜਾਬ ਦੇ ਮਾਲ ਮੰਤਰੀ ਬਿਕਰਮ ਸਿੰਘ ਮਜੀਠੀਆ ਤੋਂ ਜਲੰਧਰ 'ਚ ਪੁੱਛਗਿੱਛ ਕੀਤੀ ਸੀ। ਹਾਈਕੋਰਟ ਨੇ ਡਰੱਗਸ ਰੈਕੇਟ 'ਚ ਹਰਿਆਣਾ ਤੇ ਚੰਡੀਗੜ੍ਹ ਨੂੰ ਪਾਰਟੀ ਬਣਾਏ ਜਾਣ ਸੰਬੰਧੀ ਨੋਟਿਸ ਭੇਜ ਕੇ ਜਵਾਬ ਮੰਗਿਆ। ਇਸ ਸੰਬੰਧੀ ਪੰਜਾਬ ਦੇ ਸਾਬਕਾ ਡੀਜੀਪੀ ਸ਼ਸ਼ੀਕਾਂਤ ਨੇ ਪਟੀਸ਼ਨ ਦਾਇਰ ਕੀਤੀ ਸੀ ਕਿ ਹਰਿਆਣਾ ਤੇ ਚੰਡੀਗੜ੍ਹ ਨੂੰ ਕੇਸ 'ਚ ਪਾਰਟੀ ਬਣਾਇਆ ਜਾਵੇ।
ed ਦਾ ਮਸਲਾ ਸੀਗਾ ਡਰੱਗ ਰੈਕੇਟ ਦਾ, ਉਹ ਲੱਗਿਆ ਹੋਇਆ ਸੀਗਾ, ਜਿਹਦੇ ਵਿੱਚ ਜੱਜ ਸਾਹਿਬ ਨੇ ਨਿਰੰਜਨ ਸਿੰਘ ਦੀ ਜਿਹੜੀ ਹੈਗੀ ਹੈ ਤਬਾਦਲੇ ਦੀ ਸਟੇ, ਉਹ ਪੱਕੀ ਕਰ ਦਿੱਤੀ ਹੈ ਫਿਲਹਾਲ, ਤੇ ਨਾਲ ਹੀ ਜਿਹੜਾ ਮਿਸਟਰ ਬਤਰਾ ਹੈਗੇ ਨੇ ਪਬਲਿਕ ਪ੍ਰੋਸੀਕਿਊਟਰ, ਉਹਨਾਂ ਦਾ ਤਬਾਦਲਾ ਵੀ ਉਹਨਾਂ ਨੇ ਕਿਹਾ ਵੀ ਪਬਲਿਕ ਇੰਟਰਸਟ ਨਹੀਂ ਹੈਗਾ। ਤੇ ਸ਼ਸ਼ੀਕਾਂਤ ਹੋਰਾਂ ਨੇ ਇੱਕ ਦਰਖਾਸਤ ਦਿੱਤੀ ਸੀਗੀ, ਜਿਹਦੇ ਵਿੱਚ ਉਹਨਾਂ ਨੇ ਕਿਹਾ ਸੀ ਵੀ ਹਰਿਆਣਾ ਤੇ ਚੰਡੀਗੜ੍ਹ ਦੇ ਵਿੱਚ ਵੀ ਜਿਹੜਾ ਡਰੱਗ ਮਾਫੀਆ ਆਪਰੇਟ ਕਰ ਰਿਹਾ, ਤੇ ਹਰਿਆਣਾ ਤੇ ਯੂਟੀ ਨੂੰ ਵੀ ਪਾਰਟੀ ਬਣਾ ਦਿੱਤਾ ਗਿਆ। ਅੱਜ ਜੱਜ ਸਾਹਿਬਾਨਾਂ ਨੇ ਦੋਨੋਂ ਜਿਹੜੀਆਂ ਸਟੇਟਸ ਉਹਨਾਂ ਨੂੰ ਪਾਰਟੀ ਬਣਾਤਾ। ਸੋ ਹੁਣ ਜਿਹੜਾ ਹੈਗਾ ਸਾਰਾ ਮਸਲਾ ਅਗਲੇ ਮਹੀਨੇ ਲਈ ਐਡਜਰਨ ਹੋਇਆ, ਇੱਕ ਮਹੀਨੇ 'ਚ ਸਾਰੀ ਰਿਪੋਰਟ ਆਏਗੀ।